ਹਾਏ, ਮੈਂ ਕੀ ਕਰਾਂਗੀ? ਪੁੱਤਰ ਮੈਨੂੰ ਕਿੱਥੇ ਛੱਡ ਗਿਆ ਵੇ।
ਹਾਂਜੀ ਭਾਜੀ, ਨਾਮ ਤੁਹਾਡਾ?
ਸਰ, ਨਾਮ ਮੇਰਾ ਰਾਮਮੂਰਤੀ ਹੈ।
ਕੀ ਲੱਗਦੇ ਮੁੰਡੇ ਤੇ?
ਮੈਂ ਇਹਨਾਂ ਦਾ ਭਾਂਜਾ ਲੱਗਦਾ ਜੀ, ਮੇਰੀ ਮਾਸੀ ਜੀ ਨੇ ਸਰ।
ਕੀ ਹੋਇਆ ਕੀ ਸੀ ਭਾਜੀ? ਵੀ ਉਹ ਦੱਸ ਦਿੱਤਾ, ਅੱਗੋਂ ਕਾਰਵਾਈ ਕੀ ਕੀਤੀ ਹੈ, ਸਾਰਾ ਕੁਝ ਕੀ ਕੀਤਾ?
ਸਰ, ਉਸ ਤੋਂ ਬਾਅਦ ਇਹ ਗਏ ਨੇ, ਮਤਲਬ ਆਪਣੇ ਕੁਲੀਗ ਇਹਨਾਂ ਦੇ ਨੇਬਰ ਆ, ਆਮਨੇ ਸਾਹਮਣੇ ਘਰ ਨੇ, ਉਹਨਾਂ ਦੇ ਬੇਟੇ ਦੇ ਨਾਲ ਇਹ ਲੜਕਾ ਗਿਆ ਹੈ ਜਿਹਦਾ ਨਾਮ ਗੌਰਵ ਹੈ। ਔਰ ਇਸ ਦੇ ਬਾਅਦ ਉਹ ਮੁੰਡਿਆਂ ਨੇ ਇਹਨਾਂ ਦਾ ਪਿੱਛਾ ਕੀਤਾ, ਜਿਸ ਤੋਂ ਇਹ ਜਾਨ ਬਚਾਉਂਦੇ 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 ਜਿਹੜੀ ਬਸਤੀ ਹੈ ਸੀਤਲਾ ਮੰਦਿਰ ਦੇ ਕੋਲ, ਉੱਥੇ ਪਹੁੰਚੇ ਨੇ। ਹਮਲਾਵਰ ਜੋ ਵੀ ਹੈਗੇ ਨੇ ਉਹ ਉਸ ਦੇ ਮਗਰ ਗਏ ਨੇ। ਉਹਨਾਂ ਨੇ ਜਾ ਕੇ ਨਾ ਦੇਖਿਆ ਆਓ ਨਾ ਤਾਓ, ਕੋਈ ਚਪੇੜ ਮਾਰ ਕੇ ਸਮਝਾ ਲੈਂਦੇ, ਕੋਈ ਸਾਨੂੰ ਦੱਸ ਦਿੰਦੇ, ਕੁਛ ਆਪਾਂ ਉਹਨਾਂ ਨੂੰ ਸਮਝਾ ਲੈਂਦੇ, ਕੋਈ ਆਓ ਤਾਓ ਨਹੀਂ ਦੇਖਿਆ ਸਰ। ਉਹਨਾਂ ਨੇ ਆਂਦੇ ਇਹਨਾਂ ਤੇ ਹਮਲਾ ਕਰਨਾ ਸ਼ੁਰੂ ਕਰਤਾ। ਜਦੋਂ ਹਮਲਾ ਕਰਨਾ ਸ਼ੁਰੂ ਕੀਤਾ ਤੇ ਇਹਦੇ ਨਾਲ ਜਿਹੜਾ ਗੌਰਵ ਦੇ ਨਾਲ ਮੁੰਡਾ ਸੀ, ਉਹਨੇ ਵੀ ਮਤਲਬ ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ।
ਮੇਨ ਦੋਸ਼ੀ ਗੌਰਵ ਹੈ?
ਮੇਨ
ਦੂਸਰਾ ਜਿਹੜਾ ਜਿਹਨੇ ਇਹਦਾ ਯਾਰ ਹੈ ਗੌਰਵ ਦਾ।
ਹਾਂ, ਉਹਨੇ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਆਪਣੇ ਵੀ ਹੱਥਾਂ ਤੇ ਕਾਫੀ ਸੱਟਾਂ ਲੱਗੀਆਂ ਨੇ। ਉਸ ਦੇ ਬਾਵਜੂਦ ਇਹਨਾਂ ਨੇ ਜਿੱਦਾਂ ਮਤਲਬ ਧਿਆ ਕੇ ਆਏ ਨੇ, ਕੋਈ ਨਸ਼ਾ ਕਰਕੇ ਆਏ ਨੇ ਜਾਂ ਕੋਈ ਹਥਿਆਰ ਬੰਦ ਕਰਕੇ ਆਏ ਨੇ ਵੀ ਆਪਾਂ ਇਹਨੂੰ ਮਾਰਨਾ ਹੀ ਮਾਰਨਾ ਹੈ।
ਕਿ ਮਾਰਨਾ ਹੀ ਮਾਰਨਾ।
ਉਸੇ ਰੰਜਿਸ਼ ਦੇ ਵਿੱਚ ਇਹਨਾਂ ਨੇ ਔਨ the spot ਉੱਥੇ ਮੁੰਡੇ ਨੂੰ ਮਾਰਤਾ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਦੀ ਸਰ ਇੱਕੋ ਹੀ ਕਾਰਵਾਈ ਚੱਲਦੀ, ਜਿਹੜਾ ਤੇ ਮੁੰਡਾ ਉੱਥੇ ਇਹਨਾਂ ਨੇ ਅਰੈਸਟ ਕੀਤਾ ਹੈ ਔਨ the spot, ਜਿਹੜਾ ਉੱਥੇ ਬਸਤੀ ਵਾਲਿਆਂ ਨੇ ਪ੍ਰੂਫ ਦਿੱਤਾ ਵੀ ਇਹ ਮੁੰਡਾ ਆਪਾਂ ਫੜ ਕੇ ਤੁਹਾਨੂੰ ਦੇ ਰਹੇ, ਜਿਹੜਾ ਇਹਨਾਂ ਦੇ ਨਾਲ ਸੀ।
ਜੀ।
ਉਹ ਮੁੰਡਾ ਮਾਨ ਸਿੰਘ ਗੇਟ ਦਾ, ਅੰਮ੍ਰਿਤਸਰ ਦਾ ਰਿਹਾਇਸ਼ੀ ਹੈ ਉਹ ਵੀ, ਜਿਹਦੇ ਕੋਲੋਂ ਕੁਝ ਜਾਲੀ ਕਰੰਸੀ ਬਰਾਮਦ ਹੋਈ ਹੈ, ਕੁਝ ਹਥਿਆਰ ਬਰਾਮਦ ਹੋਏ ਨੇ, ਉਹ ਸਾਡੇ ਹੱਲੇ ਤੱਕ ਕੋਈ ਪੁਸ਼ਟੀ ਨਹੀਂ ਹੋਈ। ਔਰ ਜਿਹੜਾ ਦੂਸਰੀ ਗੱਲ ਹੈ ਵੀ ਬਾਕੀ ਜਿਹੜੇ ਮੁੰਡੇ ਨੇ ਦੋਸ਼ੀ ਜੋ ਨੇ, ਉਹ ਹੱਲੇ ਵੀ ਇਹਨਾਂ ਦੇ ਇਲਾਕੇ ਦੇ ਵਿੱਚ ਸ਼ਰੇਆਮ ਘੁੰਮ ਰਹੇ ਨੇ ਟੋਲੀਆਂ ਬਣਾ ਕੇ, ਜਿਨ੍ਹਾਂ ਦੇ ਉੱਤੇ ਤੱਕ ਹੱਲੇ ਤੱਕ ਪੁਲਿਸ ਦੀ ਕੋਈ ਕਾਰਵਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹੋ ਹੀ ਕਰਦੇ ਹਾਂ, ਇੱਕ ਬੇਟਾ ਇਹਨਾਂ ਦਾ ਪਹਿਲੇ ਜਾ ਚੁੱਕਾ ਹੈ, ਉਹ ਵੀ ਵਿਚਾਰਾ ਮਤਲਬ ਬਿਮਾਰੀ ਕਰਕੇ ਚਲ ਗਿਆ, ਔਰ ਦੂਸਰਾ ਤੇ ਨਿਰਦੋਸ਼ ਮਾਰਿਆ ਗਿਆ, ਔਰ ਜਿਹੜਾ ਤੀਸਰਾ ਬੇਟਾ ਇਹਨਾਂ ਦਾ ਉਹ ਮੰਦਬੁੱਧੀ ਹੈ। ਕੱਲ ਨੂੰ ਉਹਨੂੰ ਨੁਕਸਾਨ ਨਾ ਪਹੁੰਚਾਉਣ ਜਾਂ ਇਹਨਾਂ ਨੂੰ ਨੁਕਸਾਨ ਨਾ ਪਹੁੰਚਾਉਣ, ਕਿਉਂਕਿ ਰਹਿਣ ਸਹਿਣ ਤੇ ਇੱਕੋ ਇਲਾਕੇ ਦਾ ਬਣਿਆ, ਰਹਿਣਾ ਵੀ ਉੱਥੇ ਹੀ ਹੈ, ਬੱਚੇ ਵੀ ਆਪਣੇ ਹੀ ਨੇ। ਚਲੋ ਉਹ ਵੀ ਵੀਰ ਭਰਾ ਆਪਣੇ ਹੀ ਹੋਣਗੇ ਜਿਨ੍ਹਾਂ ਨੂੰ ਜੋ ਵੀ ਹੋਇਆ, ਪਰ ਉਸ ਦੇ ਬਾਵਜੂਦ ਹਾਲੇ ਤੱਕ ਸਾਨੂੰ ਕੋਈ ਪੁਸ਼ਟੀ ਨਹੀਂ ਹੋਈ ਵੀ ਕਿੰਨੇ ਬੰਦੇ ਫੜੇ ਗਏ ਆ ਜਾਂ ਕਿੰਨਿਆਂ ਦੀ ਅਰੈਸਟ ਪਈ, ਜਦ ਕਿ ਬੰਦੇ ਉੱਥੇ ਖੁੱਲੇ ਫਿਰ ਰਹੇ ਆ।
ਇਨਸਾਫ ਨਹੀਂ ਮਿਲਿਆ।
ਉਹਨਾਂ ਦੇ ਬਰਖਲਾਫ ਕੋਈ ਐਕਸ਼ਨ ਹਾਲੇ ਤੱਕ ਨਹੀਂ ਜਾਰੀ ਹੋਇਆ।
ਠੀਕ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਆਸ਼ਾ ਰਾਣੀ।
ਕਿਹੜੇ ਇਲਾਕੇ ਵਿੱਚ ਰਹਿੰਦੇ?
ਇਹ ਪ੍ਰੇਮ ਨਗਰ ਕਲੋਨੀ।
ਕੀ ਹੋਇਆ ਤੁਹਾਡੇ?
ਮੇਰਾ ਰਾਤੀ ਬੱਚਾ ਕੰਮ ਤੋਂ ਆਣ ਡਿਆ ਸੀ, ਇੱਕ ਆਪਣੇ ਯਾਰ ਦੋਸਤ ਕੋਲ ਖਲੋ ਗਿਆ ਤੇ ਉਹ ਉਹਨੂੰ ਕੀ ਕਹਿੰਦੇ ਨੇ, ਉਹਦੇ ਨਾਲ ਇਹਨੇ ਪੈਗ ਲਾਇਆ ਹੋਇਆ ਸੀ ਮਾੜਾ ਜਿਹਾ, ਤੇ ਉਹਦੇ ਨਾਲ ਤੂੰ ਤੜਕ ਨਾਲ ਬੋਲਿਆ ਹੋਣਾ ਵੀ ਜਿੱਦਾਂ ਪਹਿਲੇ ਬੋਲਦੇ ਆ। ਤੇ ਉਹਦੇ ਯਾਰ ਕੋਲ ਖਲੋਤੇ ਤੇ ਕਹਿੰਦੇ, ਤੂੰ ਇਹਦੇ ਨਾਲ ਤੂੰ ਤੜਕ ਨਾਲ ਕਿਉਂ ਬੋਲਿਆ ਆ? ਤੇ ਉਹ ਕਹਿੰਦੇ ਨੇ ਕਿ ਤੂੰ, ਉਹਨਾਂ ਨੇ ਇਹਨੂੰ ਗਲਮਿਓਂ ਫੜ ਲਿਆ। ਸਾਨੂੰ ਬੱਚਿਆਂ ਨੇ ਆ ਕੇ ਦੱਸਿਆ ਵਾ ਕਿ ਉਹਨਾਂ ਨੇ ਮੁੰਡੇ ਨੂੰ ਤੁਹਾਡੇ ਨੂੰ ਗਲਮਿਓਂ ਫੜਿਆ ਦਾ ਹੈ। ਅਸੀਂ ਗਏ ਆ, ਛਡਾਇਆ ਜਾ ਕੇ, ਤੇ ਉਹ ਕਹਿੰਦਾ, ਮਾਤਾ, ਅਸੀਂ ਲੜਦੇ ਥੋੜੀ ਪਏ ਆ। ਉਹ ਸਾਨੂੰ ਘਰ ਛੱਡ ਕੇ ਆ ਕੇ ਕਿ ਮਾਤਾ, ਚੱਲ ਘਰ ਤੂੰ, ਅਸੀਂ ਕੋਈ ਲੜਦੇ ਥੋੜੀ ਪਏ ਆ, ਅਸੀਂ ਕੋਈ ਲੜਨਾ ਥੋੜੀ ਹੈ। ਉਹ ਚਲ ਗਏ ਆਪਣੇ ਘਰ ਨੂੰ, ਅਸੀਂ ਆ ਗਏ ਆਪਣੇ ਘਰ ਨੂੰ। ਫਿਰ ਇਹ ਦੁੱਧ ਲੈਣ ਗਏ ਨੇ, ਸਾਹਮਣੇ ਦਾ ਬੇਟਾ ਇਹ ਨਾਲ, ਤੇ ਉਹਦੇ ਨਾਲ ਦੁੱਧ ਲੈਣ ਗਏ ਨੇ। ਇਹ ਇਹਨਾਂ ਨੇ ਕਿਤੇ ਵੇਖ ਲਏ ਜਾਂਦੇ, ਮਗਰ ਲੱਗ ਗਏ ਉਹਨਾਂ ਦੇ। ਇਹਨਾਂ ਦੇ ਦਾਤਰ ਫੜੇ ਸੀ, ਨਾਲ ਕਿਰਚਾਂ ਫੜੀ ਦੀਆਂ ਸੀ। ਉਹਨਾਂ ਦੇ ਕੋਲ ਕੁਛ ਵੀ ਨਹੀਂ, ਉਹ ਦੋਵੇਂ ਕੋਈ ਕੁਛ ਨਹੀਂ ਉਹਨਾਂ
ਤੁਹਾਡੇ ਮੁੰਡੇ ਕੋਲ
ਇਹਨਾਂ ਬੋਤੇ ਤੇ ਦੁੱਧ ਲੈਣਾ ਹੈ ਭਾਜੀ, ਇਹ ਖਾਲੀ ਹੱਥ ਨਾ ਦੁੱਧ।
ਕੋਲ। ਹਾਂ, ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਹਨੂੰ ਮਗਰੋਂ ਫੜ ਕੇ ਥੱਲੇ ਲਾ ਲਿਆ ਵਾ ਜੀ। ਥੱਲੇ ਲਾਇਆ ਵਾ ਤੇ ਇਹਨੇ ਉਹਨੂੰ ਫੜ ਲਿਆ ਅੱਗੋਂ। ਇਹ ਜਿਹੜਾ ਮੁੰਡਾ ਫੜਿਆ ਦਾ ਨਾ, ਮੇਰੇ ਬੱਚੇ ਨੇ ਇਹਨੂੰ ਹੀ ਫੜਿਆ, ਇਹਨੂੰ ਛੱਡਿਆ ਨਹੀਂ ਹੈਗਾ ਉਹਨੇ। ਮਰ ਗਿਆ, ਡਿੱਗ ਪਿਆ ਥੱਲੇ, ਪਰ ਉਹਨੇ ਇਹਨੂੰ ਛੱਡਿਆ ਨਹੀਂ, ਤਾਂ ਹੀ ਇਹਨਾਂ ਦੇ ਹੱਥ ਆਇਆ ਇਹ। ਛੱਡਿਆ ਨਹੀਂ ਉਹਨੇ ਉਹਨੂੰ।
ਇਹ ਯਾਰ ਹੀ ਸੀ ਇਹਦਾ?
ਨਹੀਂ, ਇਹ ਤੇ ਪਤਾ ਹੀ ਨਹੀਂ ਕੋੜੇ ਸਾਨੂੰ। ਜਿਹੜਾ ਯਾਰ ਹੀ ਉਹ ਤੇ ਪਾਸੇ ਹੋ ਗਿਆ ਨੇ, ਦੂਜਿਆਂ ਨੂੰ ਕਹਿ ਕੇ ਮਰਵਾਤੇ।
ਕਿੱਥੇ ਤੇ ਵਾਰ ਕਿੱਥੇ ਸੀ ਜਦੋਂ ਮਾਰਨ ਦਾ, ਕਿੱਥੇ ਵਾਰ ਹੋਏ?
ਉਹ ਇਹਦੇ ਇੱਥੇ ਧੌਣ ਦੇ ਉੱਤੇ ਪਹਿਲੇ ਇੱਕ ਪਿੱਛੋਂ ਮਾਰਿਆ ਸਿੱਧਾ ਇੱਥੇ ਗਾਂਹ ਨੂੰ, ਤੇ ਫਿਰ ਇੱਥੇ ਮਾਰੀਆਂ, ਇੱਥੇ ਮਾਰੀਆਂ, ਤੇ ਸਾਰੇ ਹੀ ਮਤਲਬ ਸਰੀਰ ਤੇ ਮਾਰੀਆਂ।
ਕਿੰਨੇ ਜਣੇ ਫੜੇ ਪੁਲਿਸ ਕਹਿੰਦੀ? ਇੱਕੋ ਹੀ ਆ।
ਇੱਕੋ ਜਣਾ ਹੀ ਅਸੀਂ ਫੜਿਆ ਜਿਹੜਾ, ਉਹ ਹੀ ਫੜਿਆ ਬਸ।
ਇੱਕ ਮਾਂ ਕੀ ਮੰਗ ਕਰਦੀ ਹੁਣ?
ਮੇਰੀ ਮੰਗ ਇਹੋ ਹੀ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਮੇਰੇ ਪੁੱਤ ਨੂੰ ਮਾਰਿਆ ਨਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿਓ, ਕਿ ਜਿੱਦਾਂ ਅੱਜ ਮੈਂ ਰੋਨੀ ਪਈ ਆਪਣੇ ਪੁੱਤ ਨੂੰ, ਕੋਈ ਹੋਰ ਮਾਂ ਨਾ ਰੋਵੇ, ਕੋਈ ਹੋਰ ਮਾਂ ਨਾ ਰੋਵੇ ਆਪਣੇ ਪੁੱਤ ਨੂੰ।
ਕਿੰਨੇ ਬੱਚੇ ਮੈਮ ਮਾਤਾ ਜੀ ਤੁਹਾਡੇ?
ਮੇਰੇ ਤਿੰਨ ਬੱਚੇ ਹੀ, ਹੁਣ ਇੱਕੋ ਹੀ ਰਹਿ ਗਿਆ ਵੇ।
ਇੱਕ ਨੂੰ ਕੀ ਹੋਇਆ ਸੀ?
ਉਹ ਪਹਿਲੇ ਬਿਮਾਰ ਰਹਿੰਦਾ ਸੀ, ਉਹ ਪੂਰਾ ਹੋ ਗਿਆ ਸੀ।
ਇਹਦੀ ਉਮਰ ਕਿੰਨੀ ਸੀ ਮੁੰਡੇ ਦੀ?
ਇਹਦੀ 30 ਸਾਲ ਉਮਰ ਸੀ।
ਵਿਆਹ ਸੀ, ਕੁਆਰਾ ਸੀ?
ਕੁਆਰਾ ਸੀ ਅਜੇ।
ਤਿਆਰੀਆਂ ਸੀ ਵਿਆਹ ਵਿਊਹ ਦੀਆਂ?
ਮੈਂ ਹੀ ਵੇਂਦੀ ਪਈ ਹਾਂ, ਜਿੱਦਣ ਮੈਨੂੰ ਕੋਈ ਲੱਭ ਕੇ ਬੱਚੇ ਚੜਾਵਾ ਕਰੂੰਗੀ। ਮੈਨੂੰ ਨਹੀਂ ਪਤਾ ਇਹਨਾਂ ਨੇ ਮਾਰ ਛੱਡਿਆ ਮੇਰੇ ਪੁੱਤ ਨੂੰ, ਬਿਨ ਗੱਲੋਂ ਹੀ ਮਾਰਤਾ ਮੇਰਾ ਪੁੱਤ। ਕੋਈ ਦੋਸ਼ ਨਹੀਂ ਮੇਰੇ ਪੁੱਤ ਦਾ, ਮੇਰੇ ਪੁੱਤ ਨੂੰ ਐਵੇਂ ਹੀ ਮਾਰਤਾ।
ਸਰ, ਕੀ ਮਾਮਲਾ ਤੇ ਕਿੱਥੋਂ ਦਾ?
ਇਹ ਮਾਮਲਾ ਸਾਡੀ ਹਿੰਦੁਸਤਾਨ ਬਸਤੀ ਦਾ ਜੀ। ਇਹ ਬੀਤੀ ਰਾਤ ਇਹਨਾਂ ਮੁੰਡਿਆਂ ਦਾ ਪਹਿਲਾਂ ਢਪਈ ਰੋਡ ਤੇ ਝਗੜਾ ਹੋਇਆ ਸੀ, ਬੋਲ ਬੁਲਾਰਾ ਹੋਇਆ ਸੀ, ਝਗੜਾ ਤਾਂ ਕਹੇ ਕੀ ਕਹਿ ਸਕਦੇ ਉਹਨੂੰ। ਉਸ ਤੋਂ ਬਾਅਦ ਇਹ ਹਿੰਦੁਸਤਾਨ ਬਸਤੀ ਕਿਤੇ ਇਕੱਠੇ ਹੋਏ, ਉੱਥੇ ਆਣ ਕੇ ਇਹਨਾਂ ਮੁੰਡਿਆਂ ਦੀ ਲੜਾਈ ਹੋਈ। ਦੂਸਰੀ ਪਾਰਟੀ ਦੇ ਜਿਹੜੇ ਹੈਗੇ ਆ ਦਰਪਣ ਹੋਣੀ ਜਾਂ ਆਸ਼ੀਸ਼ ਹੋਣੀ, ਉਹਨਾਂ ਨੇ ਮੁੰਡੇ ਨੇ ਵਿੱਚੋਂ ਇੱਕ ਦੇ ਕਿਰਚ ਮਾਰੀ ਇਹਦੇ, ਜਿਹਦੀ ਮੌਕੇ ਤੇ ਡੈਥ ਹੋ ਗਈ।
ਕਾਰਨ ਕੀ ਰਿਹਾ ਸਰ, ਕਾਹਦੇ ਵਾਸਤੇ ਬਹਿਸ ਹੋਈ?
ਕਾਰਨ ਇਹਨਾਂ ਦਾ ਕੋਈ ਮੁੰਡਿਆਂ ਮੰਡਿਆਂ ਦਾ ਆਪੋ ਤੂੰ ਤੂੰ ਮੈਂ ਮੈਂ, ਛੋਟੀ ਜਿਹੀ ਗੱਲ, ਕੋਈ ਵੱਡੀ ਗੱਲ ਵੀ ਨਹੀਂ ਕੋਈ ਇਹਨਾਂ ਦੀ ਖਾਸ।
ਪਹਿਲਾਂ ਕੋਈ ਰੰਜਿਸ਼ ਚੱਲਦੀ ਵੀ ਸੀ ਇਹਨਾਂ ਦੀ?
ਉਹ ਚੈੱਕ ਕਰਦੇ ਹੁਣ, ਵੈਰੀਫਾਈ ਕਰਾਂਗੇ, ਕਰਦੇ ਹਾਂ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਸੀਸੀਟੀਵੀ ਰਾਤ ਲੇਟ ਸੀ, ਹੁਣ ਚੈੱਕ ਕਰਦੇ ਹਾਂ ਅਸੀਂ।
ਆਸ਼ਵਾਸਨ ਕੀ ਪਰਿਵਾਰ ਨੂੰ?
ਪਰਿਵਾਰ ਨੂੰ ਆਸ਼ਵਾਸਨ, ਅਸੀਂ ਪਰਿਵਾਰ ਦੇ ਨਾਲ ਆ, ਜੋ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਆ ਤੇ ਛੇਤੀ ਤੋਂ ਛੇਤੀ।
ਕੋਈ ਗ੍ਰਿਫਤਾਰ ਕੀਤਾ ਗਿਆ?
ਹਾਂ, ਇੱਕ ਸਾਡੇ ਰਾਉਂਡ ਅਪ ਇੱਕ ਸਾਡੇ।